ਮਾਰੀ ਜਾਂਦਾ ਫਿਰ ਐਵੇਂ ਡਰਾਈ ਖੜਾ ਸਾਨੂੰ। ਸਾਡੀਆਂ ਬੀਤਲਾਂ ਨਹੀਂ ਵੇਖੀਆਂ? ਸਾਨੂੰ ਦੱਸਦਾ ਵੀ ਢਾਂਗਾ ਕਿਵੇਂ ਚੱਲਦਾ ਹੈਗਾ। ਆ ਫੜ। ਮਾਰੀ ਜਾਂਦਾ ਗੱਲਾਂ, ਮੂੰਹ ਤਾਂ ਵੇਖ ਲੈ, ਜਲੰਧਰ ਨੂੰ ਜਾਂਦਾ ਹੈਗਾ। ਦੱਸ ਕਿੱਦਾਂ? ਬੱਕਰੀਆਂ ਨਹੀਂ ਰੱਖੀਆਂ ਕਿ ਬੱਕਰੀਆਂ ਕਦੇ ਪਾਲੀਆਂ ਨਹੀਂ?
ਕਿੰਨੇ ਚ ਕਰਤਾ?
ਇਹ ਕਰਤਾ 13.5 ਦਾ ਹੀ ਆ।
ਲਿਖਾਈ ਲਖੂਈ ਦਾ ਪਹਿਲਾਂ ਨਿਬੇੜ ਦੇ, ਉਹਨੇ ਕਰਾਣੀ।
ਤੂੰ ਆਪ ਗੱਲ ਸੁਣ ਲੈ ਮੇਰੀ। ਅਸੀਂ ਮੇਰੀ ਸੁਣ ਲੈ ਗੱਲ, ਮੇਰੀ ਆਦਤ 1.5 ਲੱਖ ਦੀ ਮੱਝ ਵੇਚਦਾ, ਲੱਖ ਦੀ ਮੈਂ ਸੰਗਲ ਨਹੀਂ ਲਾਉਂਦਾ, ਤੇ ਸੰਗਲ ਲਾਉਣ ਵਾਲੀ ਗੱਲ ਆਪਦੀ ਆਪਦੀ ਕਰਾ। ਮਾਰੀ ਜਾਂਦਾ।
ਮੈਂ ਨਹੀਂ ਲਾਉਂਦਾ, ਤੇਰੇ ਕਹਿੰਦੇ 500 ਘਟਾ।
ਲਿਖਾਈ ਅੱਧੀ ਕਰਾਵਾਂਗੇ, ਮੂੰਹ ਸਿੱਧਾ ਕਰ।
500 ਰੁਪਇਆ ਘਟਾ
ਕਰ। ਫਿਰ ਵੀ ਆਹ ਵੀਡੀਓ ਚੱਲੀ ਜਾਂਦੀ ਹੈ, ਤੂੰ ਮੂੰਹ ਸਿੱਧਾ ਕਰ, ਲਿਖਾਈ ਮੈਂ ਕਰਾਊਂ।
ਮੈਂ ਨਹੀਂ ਦਿੰਦਾ ਯਾਰ। ਆ ਲੈ, ਮੈਂ ਨਹੀਂ ਦਿੰਦਾ ਯਾਰ।
ਹੋ ਗਿਆ ਯਾਰ।
ਤੇਰੇ ਫਿਰ ਮੂੰਹ ਨੂੰ ਮੈਂ 500 ਘਟਾਤਾ। ਉਹ 500 ਘਟਾਤਾ ਯਾਰ, 14,000 ਦੇ।
ਲੈ ਲੈ। ਜਾ ਅਸੀਂ ਅੱਗੇ ਤੁਰ ਜਾ।
ਪਰ ਆ ਛੱਡ ਦੇ ਬਾਈ,
ਕੋਈ ਨਹੀਂ, ਨਹੀਂ ਲੈਂਦੇ।
ਤੁਰ ਜਾ ਪਏ ਅੱਗੇ ਹੁਣ, ਐਂ ਜੰਮ ਗਿਆ।
ਸੋ ਹਾਂਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਮੰਡੀ ਦਿਖਾਵਾਂਗੇ ਕਿੰਨੇ ਕੁ ਜਾਨਵਰ ਆਏ ਮੰਡੀ 'ਚ। ਤੁਸੀਂ ਦੇਖ ਸਕਦੇ ਹੋ ਬਰਬਰੀ, ਬੀਟਲ ਬੱਕਰੀਆਂ, ਸਾਰੇ ਤਰ੍ਹਾਂ ਦੇ ਨਗ ਜਿਹੜੇ ਮੰਡੀ ਦੇ ਵਿੱਚ ਆਏ ਆ। ਤੇ ਆਪਾਂ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਕਿੰਨੀ ਕੁ ਮੰਡੀ ਭਰਦੀ ਆ। ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਰਸ਼ ਆ ਤੇ ਬਹੁਤ ਜ਼ਿਆਦਾ ਜਿਹੜਾ ਮਾਲ ਆਉਂਦਾ ਮੰਡੀ ਦੇ ਵਿੱਚ। ਸੂਰੇਵਾਲਾ ਬੱਕਰੀਆਂ ਦੀ ਮੰਡੀ ਹਰ ਐਤਵਾਰ ਨੂੰ ਲੱਗਦੀ ਹੈ। ਤੇ ਜੇਕਰ ਕਿਸੇ ਨੇ ਜਾਨਵਰ ਖਰੀਦਣੇ ਹੁੰਦੇ ਆ, ਮੰਡੀ ਤੇ ਆ ਸਕਦੇ ਹੋ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਰਬਰੀ ਬੱਕਰੇ, ਚਾਰ ਪੰਜ ਬੱਕਰੇ ਆ, ਸਿੰਗਾਂ ਵਾਲੇ ਆ ਤੇ ਘੋਨੇ ਖੜੇ ਕੰਨਾਂ ਦੇ ਵਿੱਚ। ਤੇ ਇਸ ਤੋਂ ਅੱਗੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿੰਨੀਆਂ ਕੁ ਬੱਕਰੀਆਂ। ਦੇਖੋ ਵੀ ਬੀਟਲ ਬੱਕਰੀਆਂ, ਦੇਸੀ ਬੱਕਰੀਆਂ, ਤੇ ਅੱਗੇ ਆ ਗਈਆਂ ਬਰਬਰੀ। ਆਹ ਵੀ ਬਰਬਰੀ ਬੱਕਰੀ ਆ ਤੇ ਆਹ ਬਰਬਰੀ ਬੱਕਰੀ ਸੂਈ ਵੀ ਆ, ਤਿੰਨ ਬੱਚੇ ਆ ਮਗਰ, ਪੱਠਾਂ ਮਗਰ ਇਹਦੇ, ਦੇਖ ਸਕਦੇ ਹੋ ਬਈ। ਤੇ ਇਸ ਤੋਂ ਅੱਗੇ ਆ ਗਈਆਂ ਜੀ ਬੀਟਲ ਬੱਕਰੀਆਂ, ਇਹ ਵੀ 10-12 ਨਗ ਆ ਤੇ ਸਾਰੇ ਸੇਲ ਵਾਸਤੇ ਆ। ਤੇ ਇਸ ਤੋਂ ਅੱਗੇ ਭੇਡਾਂ, ਤੇ ਆਹ ਵੀ ਬੀਟਲ ਬੱਕਰੀਆਂ, ਦੇਸੀ ਬੱਕਰੀਆਂ। ਤੇ ਇਸ ਤੋਂ ਅੱਗੇ ਆ ਗਈਆਂ ਜੀ ਬਰਬਰੀ। ਦੇਖੋ ਬਈ, ਬਹੁਤ ਜ਼ਿਆਦਾ ਨਗ ਜਿਹੜੇ ਮੰਡੀ ਦੇ ਵਿੱਚ ਆਉਂਦੇ ਆ ਤੇ ਤੁਸੀਂ ਦੇਖ ਸਕਦੇ ਹੋ ਮੰਡੀ ਬਹੁਤ ਜ਼ਿਆਦਾ ਭਰਦੀ ਆ। ਤੇ ਜਾਨਵਰ ਖਰੀਦਣੇ ਤਾਂ ਮੰਡੀ ਤੇ ਆ ਸਕਦੇ ਹੋ। ਆਹ ਇੱਕ ਬਰਬਰੀ ਬੱਕਰਾ ਖੜਾ, ਚਿੱਟੀਆਂ ਅੱਖਾਂ ਦੇ ਵਿੱਚ ਸਿੰਗਾਂ ਵਾਲਾ, ਤੇ ਆਹ ਬਰਬਰੀ ਪੱਠ ਹੈ। ਤੇ ਇਸ ਤੋਂ ਅੱਗੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਬੱਕਰੀਆਂ। ਦੇਖੋ ਵੀ, ਆਹ ਬੀਟਲ ਬੱਕਰੀਆਂ ਆ ਗਈਆਂ। ਤੇ ਇਧਰੋਂ ਦੇਖ ਸਕਦੇ ਹੋ ਮੰਡੀ ਜਿਹੜੀ ਹੈ ਬਹੁਤ ਜ਼ਿਆਦਾ ਭਰਦੀ ਆ, ਬਹੁਤ ਜ਼ਿਆਦਾ ਰਸ਼ ਹੁੰਦਾ ਮੰਡੀ ਦੇ ਵਿੱਚ। ਤੇ ਇੱਧਰ ਬਾਈ ਮੂੰਗੀ ਦਾ ਨੀਰਾ ਲੈ ਕੇ ਆਏ ਆ। ਦੇਖੋ ਵੀ ਕੁਆਲਿਟੀ ਬਹੁਤ ਵਧੀਆ ਨੀਰਾ ਆਉਂਦਾ ਮੰਡੀ ਦੇ ਵਿੱਚ। ਤੇ ਇਸ ਤੋਂ ਅੱਗੇ ਆ ਗਿਆ ਜੀ ਮੂੰਗਫਲੀ ਦਾ ਨੀਰਾ। ਤੇ ਜੇਕਰ ਕਿਸੇ ਨੇ ਨੀਰਾ ਖਰੀਦਣਾ ਬੱਕਰੀਆਂ ਵਾਸਤੇ, ਜਾਨਵਰਾਂ ਵਾਸਤੇ, ਤਾਂ ਵੀ ਤੁਸੀਂ ਮੰਡੀ ਤੇ ਆ ਸਕਦੇ ਹੋ। ਤੇ ਮੰਡੀ ਬਹੁਤ ਜ਼ਿਆਦਾ ਭਰਦੀ ਆ। ਬਾਕੀ ਆਹ ਇੱਕ ਬੀਟਲ ਬੱਕਰਾ, ਦੋ ਦੰਦ ਬੱਕਰਾ, ਚਿੱਟੀਆਂ ਅੱਖਾਂ ਦੇ ਵਿੱਚ, ਕੁਆਲਿਟੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਤੇ ਜੇਕਰ ਕਿਸੇ ਨੇ ਇਹ ਵੀ ਖਰੀਦਣਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਬੱਕਰਾ ਖਰੀਦ ਸਕਦੇ ਹੋ। ਬਾਕੀ ਦੇਸੀ ਬੱਕਰੀਆਂ ਆ ਗਈਆਂ ਤੇ
ਤੇ 14,000 ਲਾ ਹੀ ਦਿੱਤਾ ਜਾਨੀ ਹੈ। ਪੱਠਾ ਪੱਠ ਬੱਕਰਾ ਕਿ ਦੋਵੇਂ ਬੱਕਰੇ? ਦੋਵੇਂ ਪੱਠਾ।
ਆਪਦਾ ਪਹਿਲਾਂ ਹੀ ਪੱਕੇ ਲਾ ਦੇ ਆਪਾਂ, ਐਵੇਂ 12 ਲੈ ਲੈ, 13 ਲੈ ਲੈ, ਫਾਇਦਾ ਕੀ ਹੈ?
ਬਾਈ ਕੀ ਆਂਦਾ?
ਬਾਈ ਤਾਂ ਹੋਈ ਜਾਣਾ।
ਇਹ
15,000 ਦੀਆਂ ਹੋ ਗਈਆਂ।
ਨਾ ਮੋੜ ਯਾਰ ਬਾਈ।
ਦੇਣੀਆਂ ਕਿੰਨੇ ਦੀਆਂ ਫਿਰ?
ਦੱਸਿਆ ਬਾਈ ਯਾਰ।
ਤੂੰ ਲਾਸਟ ਦਾ ਲਾਸਟ ਦੱਸ ਦੇ ਕਿ 20 ਤੋਂ ਥੱਲੇ ਵੀ ਜੇ ਤਾਂ ਦੇਣੀਆਂ।
20 ਤੋਂ ਥੱਲੇ ਉਤਰਿਆ।